ਜੀ ਤੁਸੀਂ ਦੇਖ ਸਕਦੇ ਹੋ ਕਾਲੇ ਸੂਟ ਦੇ ਉੱਤੇ ਕਢਾਈ ਕੀਤੀ ਜਾ ਰਹੀ ਆ ਤੇ ਬਹੁਤ ਸੋਹਣਾ ਡਿਜ਼ਾਈਨ ਆ। ਤੇ ਦੇਖੋ ਕਿੰਨੇ ਸੋਹਣਾ ਫੁੱਲ ਬਣ ਕੇ ਤਿਆਰ ਹੋ ਰਿਹਾ। ਤੇ ਬਲੈਕ ਸੂਟ ਜਿਵੇਂ ਆਪਣਾ ਗੂੜਾ ਹੁੰਦਾ ਨਾ, ਉਹਦੇ ਤੇ ਲਾਈਟ ਕਲਰ ਬਹੁਤ ਵਧੀਆ ਉੱਠ ਕੇ ਆ ਰਿਹਾ। ਇਹ ਕਿੰਨੇ ਨੰਬਰ ਟਾਂਕੇ ਤੇ ਕਢਾਈ ਕਰ ਰਹੀ ਆ ਹੁਣ?
ਤਿੰਨ।
ਇਹ ਤਿੰਨ ਨੰਬਰ ਟਾਂਕੇ ਤੇ ਕਢਾਈ ਕੀਤੀ ਜਾ ਰਹੀ ਆ। ਦੇਖੋ ਕਿੱਡਾ ਫੁੱਲ ਆ ਇਹ। ਤੇ ਆਲੇ ਦੁਆਲੇ ਆ ਬਾਕੀ ਆ ਛਾਪਾ ਛਪਿਆ ਹੋਇਆ ਨਾ ਸਾਰਾ, ਕਾਫੀ ਡਿਜ਼ਾਈਨ ਆ। ਤੇ ਤੁਸੀਂ ਵੀਡੀਓ ਨਾਲ ਬਣੇ ਰਹੋ, ਜਿੰਨਾ ਹੋ ਸਕਦਾ ਆਪਾਂ ਤੁਹਾਨੂੰ ਦਿਖਾਵਾਂਗੇ। ਇਹ ਇਕੱਲਾ ਜਿਹੜਾ ਇਹ ਫੁੱਲਾਂ ਦੀ ਕਢਾਈ ਆ, ਇਹ ਸਿਰਫ ਆਊਟਲਾਈਨ ਕਢਾਈ ਕੀਤੀ ਜਾਊਗੀ, ਮਤਲਬ ਇਹਦੇ ਵਿੱਚ ਨਹੀਂ ਕੀਤੀ ਜਾਊਗੀ, ਇਹਨੂੰ ਖਾਲੀ ਰੱਖਿਆ ਜਾਊਗਾ ਇਸ ਤਰੀਕੇ ਨਾਲ ਹੀ। ਤੇ ਤੁਸੀਂ ਦੇਖ ਸਕਦੇ ਹੋ ਜਿਹੜਾ ਉੱਤੇ ਕਢਾਈ ਕੀਤੀ ਜਾ ਰਹੀ ਆ ਵੀ ਕਿੱਦਾਂ ਕਿੱਦਾਂ ਫਰੇਮ ਨੂੰ ਘੁਮਾ ਘੁਮਾਇਆ ਜਾ ਰਿਹਾ ਗੁਲਾਈ ਦੇ ਵਿੱਚ, ਜਿਵੇਂ ਆਪਣਾ ਕੱਟ ਵਰਕ ਦਾ ਡਿਜ਼ਾਈਨ ਹੁੰਦਾ ਉੱਦਾਂ ਸੀਗਾ ਜਿਹੜਾ ਉਹ ਫੁੱਲ ਬਣਾਇਆ। ਦੇਖੋ ਜੀ ਹੁਣ ਪੱਤੀ ਬਣਾਈ ਜਾ ਰਹੀ ਆ, ਜੇ ਤਾਂ ਉੱਪਰਲਾ ਹਿੱਸਾ ਤਿੱਖਾ ਹੁੰਦਾ। ਇਹ ਜਿੰਨਾ ਵੀ ਡਿਜ਼ਾਈਨ ਆ ਸਾਰਾ ਇਹ ਮਤਲਬ ਇਹ ਇੱਦਾਂ ਹੀ ਆਊਟਲਾਈਨ ਕੀਤੀ ਜਾਊਗੀ। ਬਾਕੀ ਡਿਜ਼ਾਈਨ ਆ ਜਿਵੇਂ ਆ ਗਿਆ ਨਾ ਪੰਜ ਪੱਤੀਆਂ ਵਾਲਾ ਫੁੱਲ, ਇਹਨੂੰ ਫਿਲ ਕੀਤਾ ਜਾਊਗਾ। ਬਾਕੀ ਐ ਨਾ ਇਹ ਜਿਵੇਂ ਕਸਟਮਰ ਨੇ ਕਿਹਾ ਆਪਾਂ ਉੱਦਾਂ ਦੀ ਕਢਾਈ ਕਰ ਰਹੇ ਹਾਂ। ਹੁਣ ਜਿਵੇਂ ਇਹ ਕਾਲਾ ਸੂਟ ਆ ਨਾ, ਜਿਹਦੇ ਵਿੱਚ ਰੰਗ ਵੀ ਪੈ ਜਾਂਦੇ, ਬਹੁਤ ਸੋਹਣਾ ਲੱਗਦਾ ਨਾ ਇਹ, ਹੈ ਨਾ?
ਹਾਂਜੀ, ਸੋਹਣਾ ਲੱਗਦਾ।
ਹੂੰ
ਫਲਾਵਰ ਵੀ ਸੋਹਣਾ ਹੈ।
ਹਾਂ, ਮਤਲਬ ਕਿੰਨਾ ਜ਼ਿਆਦਾ ਸੋਹਣਾ ਬਣਦਾ ਨਾ, ਜਿਵੇਂ ਲਾਈਟ ਕਲਰ ਪਾਏ ਜਾਂਦੇ, ਜਿਵੇਂ ਰੈੱਡ ਵਗੈਰਾ ਜਾਂ ਨਾ ਕੋਈ ਸ਼ੇਡ ਵਾਲਾ ਫੁੱਲ ਬਣਾਇਆ ਜਾਂਦਾ, ਬਹੁਤ ਸੋਹਣਾ ਲੱਗਦਾ।
ਜਿਹੜੇ ਹੁਣ ਆਪਣਾ ਫੁੱਲ ਦੀ ਕਢਾਈ ਕੀਤੀ ਜਾ ਰਹੀ ਆ, ਇਹ ਆਪਣਾ ਜਿਵੇਂ ਗੁਲਾਬ ਦੀ ਪੱਤੀ ਟਾਈਪ ਆ ਇਹ, ਇਹਦਾ ਉੱਪਰਲਾ ਹੀ ਹਿੱਸਾ ਫਿਲ ਕੀਤਾ ਜਾਊਗਾ। ਜੋ ਇਹਦਾ ਉੱਪਰਲਾ ਵਾਲਾ ਹਿੱਸਾ, ਇਹਦੇ ਸਾਈਡਾਂ ਤੇ ਆ ਪੱਤੀਆਂ ਨੇ, ਆ ਪੱਤੇ ਨੇ, ਮੰਨ ਕੇ ਚੱਲੋ ਜਿਵੇਂ ਆਪਣੇ ਪੱਤੇ ਹੁੰਦੇ ਨੇ। ਤੇ ਜਿਵੇਂ ਇਹ ਟਾਂਕੇ ਨਾਲ ਕਢਾਈ ਕੀਤੀ ਜਾ ਰਹੀ ਆ, ਇਹ ਇਹਨੂੰ ਆਪਾਂ ਸ਼ੇਡ ਵਾਲਾ ਫੁੱਲ ਵੀ ਬਣਾ ਸਕਦੇ ਹਾਂ, ਜੇ ਦੋ ਸ਼ੇਡਾਂ ਪਾ ਕੇ ਫੁੱਲ ਕੱਢ ਸਕਦੇ ਹਾਂ। ਜਿਵੇਂ ਫੁੱਲ ਦਾ ਡਿਜ਼ਾਈਨ ਦੇਖੋ ਤੁਸੀਂ ਕਿੰਨਾ ਸੋਹਣਾ, ਜੇਕਰ ਇਹਦੇ ਵਿੱਚ ਰੰਗ ਬਿਰੰਗੇ ਧਾਗਿਆਂ ਦੀ ਕਢਾਈ ਕੀਤੀ ਜਾਊਗੀ ਤਾਂ ਬਹੁਤ ਸੋਹਣਾ ਲੱਗੂਗਾ ਇਹ। ਪਰ ਇਹ ਜਿਨ੍ਹਾਂ ਦਾ ਸੂਟ ਆ ਉਹਨਾਂ ਨੇ ਇੱਦਾਂ ਹੀ ਕਿਹਾ ਵੀ ਇੱਦਾਂ ਹੀ ਖਾਲੀ ਬਿਨਾਂ ਵਿੱਚ ਭਰੇ ਕਢਾਈ ਕਰਨੀ ਆ। ਹੁਣ ਦੇਖੋ ਜੀ, ਫੁੱਲ ਦਾ ਉਹਦਾ ਉੱਪਰਲੇ ਹਿੱਸਾ ਬਣਾਇਆ ਜਾ ਰਿਹਾ ਇਹ ਫੁੱਲ ਟਾਂਕੇ ਦੇ ਨਾਲ, ਇਹਨੂੰ ਪੂਰੇ ਨੂੰ ਵਿੱਚੋਂ ਫਿਲ ਕੀਤਾ ਜਾਊਗਾ। ਤੇ ਤੁਸੀਂ ਦੇਖ ਸਕਦੇ ਹੋ ਜਿਹੜੀ ਇਹ ਕਢਾਈ ਵਾਲੀ ਸੂਈ ਹੁੰਦੀ ਆ ਨਾ, ਇਹ ਲੈਫਟ ਰਾਈਟ ਨੂੰ ਕਢਾਈ ਕਰਦੀ ਆ, ਮਤਲਬ ਅਪ ਡਾਊਨ ਨੂੰ ਨਹੀਂ ਕਢਾਈ ਕਰਦੀ। ਉਦੋਂ ਬਾਅਦ ਜ਼ੀਰੋ ਟਾਂਕੇ ਨਾਲ ਆਪਾਂ ਕਵਰ ਕਰ ਦਿੰਦੇ ਨਾ ਕਢਾਈ ਨੂੰ, ਜਿਹਦੇ ਨਾਲ ਵੀ ਉਹ ਪੂਰੀ ਵਧੀਆ ਮਜ਼ਬੂਤੀ ਹੋ ਜਾਂਦੀ ਹੈ ਕਢਾਈ ਦੇ ਵਿੱਚ। ਤੇ ਇਹਦੇ ਉੱਪਰ ਪੱਤੀਆਂ ਨੇ ਤਿੰਨ। ਤੁਸੀਂ ਵੀਡੀਓ ਨਾਲ ਭਰੇ ਹੋਏ ਇਹ ਫਰੇਮ ਆਪਾਂ ਤੁਹਾਨੂੰ ਜਦੋਂ ਬਣਿਆ ਹੈ ਨਾ ਸਾਰਾ ਦਿਖਾਵਾਂਗੇ, ਵੀ ਤੁਸੀਂ ਦੱਸਿਓ ਫਿਰ ਵੀ ਇਹ ਬਣ ਕੇ ਕਿੱਦਾਂ ਦਾ ਲੱਗਦਾ। ਹੁਣ ਜਿਵੇਂ ਜਿਵੇਂ ਛਾਪਾ ਹੋਇਆ ਨਾ, ਸਾਰੇ ਫੁੱਲ ਕੱਢਣੇ ਨੇ। ਤੁਹਾਡੇ ਸਾਹਮਣੇ ਵੀ ਜਿਵੇਂ ਛਾਪਾ ਬਣਿਆ ਹੁੰਦਾ ਹੈ ਨਾ, ਬਸ ਤੁਹਾਨੂੰ ਆਪਦਾ ਹੱਥ ਕਢਾਉਣ ਦੀ ਦੇਰ ਆ, ਤੁਸੀਂ ਕਢਾਈ ਕਰ ਸਕਦੇ ਹੋ। ਮਤਲਬ ਫਰੇਮ ਦੀ ਪ੍ਰੈਕਟਿਸ ਸਭ ਤੋਂ ਵੱਧ ਜ਼ਰੂਰੀ ਆ, ਵੀ ਫਰੇਮ ਨੂੰ ਆਪਣੇ ਲੈਫਟ ਰਾਈਟ ਇਹਨੂੰ ਮੂਵ ਕਰਨਾ ਸਿੱਖਣਾ। ਜਿੱਥੇ ਜਿੱਥੇ ਆਪਣਾ ਛਾਪਾ ਉਹਦੀ ਲਾਈਨਿੰਗ ਬਣੀ ਹੋਈ ਆ ਉਹਦੇ ਉੱਤੋਂ ਦੀ ਹੈ ਨਾ ਤੁਸੀਂ ਮਸ਼ੀਨ ਚਲਾ ਕੇ ਦੇਖੋ, ਉੱਦਾਂ ਹੀ ਤੁਹਾਡਾ ਪ੍ਰੈਕਟਿਸ ਨਾਲ ਹੱਥ ਖੜ੍ਹ ਜੂਗਾ। ਲਓ ਜੀ, ਇਹ ਦੇਖੋ, ਇਹ ਤਕਰੀਬਨ ਜਿਹੜਾ ਫਰੇਮ ਲਾਇਆ ਹੋਇਆ ਸੀਗਾ ਬਣ ਕੇ ਕੰਪਲੀਟ ਹੋ ਚੁੱਕਿਆ। ਦੇਖੋ ਕਿੰਨਾ ਸੋਹਣਾ ਲੱਗ ਰਿਹਾ। ਤੇ ਬਾਕੀ ਕੁਝ ਆਹ ਪੱਤੀਆਂ ਰਹਿੰਦੀਆਂ ਨੇ ਤੇ ਕੁਝ ਆਹ ਇੰਨਾ ਕੁ ਰਹਿ ਗਿਆ। ਇਹ ਦੇਖੋ ਬਿਨਾਂ ਰੰਗਾਂ ਤੋਂ ਵੀ ਸੋਹਣਾ ਲੱਗ ਰਿਹਾ।
ਤੇ ਇਹ ਪਿਸਤਾ ਕਲਰ ਨਾਲ ਕਢਾਈ, ਪਿਸਤਾ ਕਲਰ ਹੀ ਹੈ ਨਾ, ਪਿਸਤਾ ਕਲਰ ਨਾਲ ਕਢਾਈ ਕੀਤੀ ਜਾ ਰਹੀ ਆ।
ਹੂੰ।
ਆਹ ਦੇਖੋ ਲਾਈਟ ਆ, ਪਰ ਜਦੋਂ ਹੁਣ ਉਹ ਇਕੱਠੀ ਰੀਲ ਬੰਨੀ ਹੁੰਦੀ ਆ ਨਾ, ਇਕੱਠੀ ਹੋਈ ਆਪਣਾ, ਉਹਦੇ ਵਿੱਚ ਪਿਸਤਾ ਕਲਰ ਦਾ ਪਤਾ ਲੱਗ ਰਿਹਾ, ਪਰ ਜਦੋਂ ਉਹ ਧਾਗੇ ਇਕੱਲੇ ਇਕੱਲੇ ਧਾਗੇ ਨਾਲ ਕਢਾਈ ਹੁੰਦੀ ਆ, ਇਹਦੇ ਤੇ ਦੇਖੋ ਨਾ ਤੁਹਾਨੂੰ ਵਾਈਟ ਹੀ ਲੱਗ ਰਿਹਾ ਹੋਊਗਾ ਇਹ। ਆਹ ਲਓ ਜੀ, ਬਣ ਕੇ ਤਿਆਰ ਹੀ ਹੋ ਗਿਆ ਇਹ। ਤੇ ਬਸ ਆ ਇੱਕ ਥੋੜ੍ਹਾ ਮੋਟਾ ਰਹਿ ਗਿਆ, ਉਹਦੇ ਲਈ ਫਰੇਮ ਲਾਉਣਾ ਪਊਗਾ, ਉਹ ਫਰੇਮ ਦੇ ਦੂਜੇ ਪਾਸੇ ਆ ਗਏ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਕਿੱਦਾਂ ਦੀ ਲੱਗੀ ਬਿਨਾਂ ਰੰਗਾਂ ਵਾਲੀ ਸਿਰਫ ਆਊਟਲਾਈਨ ਦੀ ਕਢਾਈ। ਤੇ ਜਿਹੜੇ ਆਪਣੇ ਨਾਲ ਨਵੇਂ ਭੈਣ ਭਰਾ ਜੁੜਦੇ ਨੇ ਨਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਵੀ ਦੱਬਿਓ। ਅਗਲੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ ਜੀ। ਗਲਤੀ ਹੋ ਗਈ ਤਾਂ ਮਾਫ ਕਰ ਦਿਓ। ਸਤਿ ਸ੍ਰੀ ਅਕਾਲ ਜੀ।